ਅਸੀਂ ਤਾਂ ਤੋਸਤਾ ਐਵਿਜ਼ਨ ਲੈ ਕੇ ਚੱਲ ਰਹੇ ਹਾਂ ਮੇਰਾ ਕਹਿਣਾ ਹੈ ਅੱਜ ਹੋ ਜੇ 27 ਚ ਹੋਵੇ 28 ਚ ਹੋਵੇ ਜਿਸ ਦਿਨ ਵੀ ਕੋਈ ਕਿਸੇ ਨਾਲ ਵੀ ਡਾਇਲੌਗ ਹੋਊਗਾ ਡਾਇਲੌਗ will be on a principle of what do you bring to the table ਤੁਹਾਡੇ ਪੱਲੇ ਕੀ ਹੈ ਦੱਸੋ ਦੇ ਵਾਕ ਉਹ ਗੱਲ ਕਰੋ ਸਾਡਾ ਤਾਂ ਟਿਚ 117 ਹੈ 117 ਵਜੇ ਚੱਲ ਲਈ ਅਸਤੇ ਨਿਕਲੇ ਸਾਰੇ 117 ਵਾਸਤੇ ਚੱਲਦੇ ਸਾਰੇ 117 ਦਾ ਲੈ ਕੇ ਚੱਲੇ ਆ ਕੱਲ ਕੇ ਦਾ ਕੀ ਹੋਣਾ ਨਹੀਂ ਹੋਣਾ ਮੈਂ ਦੇਖੋ ਮੇਰੇ ਕੋ ਪਾਇਆ ਕੁ ਨਗਨੂਕ ਪਾਇਆ ਦੇਖਿਆ ਤੁਸੀਂ ਕਦੇ ਮੇਰੇ ਮੇਰੇ ਕੋਈ ਨਗਨੁਗ ਪਾਇਆ ਹੋਵੇ ਮੈਂ ਤਾਂ ਉਹ ਮਾਲਕ ਦੇ ਅੰਦਰ ਹੀ ਯਕੀਨ ਕਰਦਾ ਜਿਉਂਨੇ ਜੋ ਕੁਝ ਕਰਨਾ ਵਧੀਆ ਕਰੀ ਜਾਂਦਾ ਐਵੇਂ ਮੈਂ ਟੋਣੇ ਟੋਟ ਕੇ ਚੁਣ ਨਾ ਜੋਤਿਸ਼ੀਆ ਕਰਦਾ ਤੇ ਜਿਹਨੂੰ ਕਿਤੇ ਆ ਸਮਝ ਆ ਜਾਵੇ ਵੀ ਕੱਲ ਕੀ ਹੋਣਾ ਹੈ ਕਿ ਨਹੀਂ ਹੋਣਾ ਉਹਦਾ ਮੈਂ ਕਹਿੰਦਾ ਮਸਕ ਮੁਸਕ ਦਾ ਪਿੱਛੇ ਰਹਿ ਜਾਣਗੇ ਉਹ ਤਾਂ ਬੜਾ ਕੇ ਨਿਕਲ ਜੂਗਾ ਥੈਂਕ ਯੂ ਸੋ ਮਚ ਸਰ ਜਿੰਦਰ ਸਰ 11 11 ਸਾਲ ਦੇ ਸ਼ਾਸਨ ਦੀ ਤੁਸੀਂ ਗੱਲ ਕਰ ਰਹੇ ਹੋ 2014 ਚ ਸ਼ੁਰੂਆਤ ਹੋਈ ਸੀ ਤਾਂ ਅਕਾਲੀ ਬੀਜੇਪੀ ਇਕੱਠੇ ਇਲੈਕਸ਼ਨ ਲੜ ਰਹੇ ਸੀਗੇ ਅੱਜ ਦੇ ਟਾਈਮ ਦਾ ਜ਼ਿਕਰ ਕਰੀਏ ਤਾਂ ਅਕਾਲੀ ਦਲ ਦਾ 2027 ਚ ਭਾਗੀਵਾਲ ਕੌਣ ਹੋਏਗਾ ਜਿਸ ਤਰੀਕੇ ਦੇ ਨਾਲ ਪਿਛਲੇ ਸਾਲਾਂ ਦੇ ਵਿੱਚ ਦੇਖਿਆ ਕਦੇ ਢੀਂਡਸਾ ਸਾਹਿਬ ਜਾਂ ਕਦੇ ਕੈਪਟਨ ਮਨਿੰਦਰ ਸਿੰਘ ਦੀ ਨਵੀਂ ਪਾਰਟੀ ਭਾਈ ਬਲ ਰਹੀ 27 ਨੂੰ ਲੈ ਕੇ ਬੀਜੇਪੀ ਦਾ ਕੀ ਟਾਰਗੇਟ ਹੈ ਇੱਕ ਮਿੰਟ ਜਕਰ ਸਾਹਿਬ ਇਹਦੇ ਨਾਲ ਹੀ ਸਵਾਲ ਹੈਗਾ ਤੁਸੀਂ ਢੀਂਡਸਾ ਸਾਹਿ ਗਏ ਸੀ ਕਿਤੇ اپیل ਵੀ ਤੁਸੀਂ ਕੀਤੀ ਹੈਗੀ ਵੀ ਅਕਾਲੀ ਦਲ ਦੇ ਅਲੱਗ-ਅਲੱਗ ਧੜਿਆਂ ਨੂੰ ਇੱਕ ਹੋ ਜਾਣਾ ਚਾਹੀਦਾ ਇਹਦਾ ਮਤਲਬ ਵੀ ਆਉਣ ਵਾਲੇ ਟਾਈਮ ਦੇ ਵਿੱਚ ਬੀਜੇਪੀ ਤੇ ਅਕਾਲੀ ਦਲ ਦਾ ਕੋਈ ਅਲਾਈਅੰਸ ਦੀ ਸੰਭਾਵਨਾ ਸਭ ਸਾਰੀ ਪ੍ਰੋਬਲਮ ਹੈ ਤੁਸੀਂ ਵੀ ਪੂਰੀ ਗੱਲ ਤੁਸੀਂ ਆ ਤਾਂ ਤੁਸੀਂ ਦੇਖ ਕੇ ਅੰਦੇ ਕੀ ਕਰੀ ਜਾਂਦੇ ਹੋ ਮੈਂ ਜਿਹੜੀ ਗੱਲ ਕਹੀ ਸੀ ਉਹ ਪੂਰੀ ਤੁਸੀਂ ਸੁਣੋ ਪਰ ਬਿੱਟ ਮੋਂ ਨੂੰ ਸੁਣੋਗੇ ਤਾਂ ਆਪਣੇ ਆਪ ਸਮਝ ਆ ਜੂਗੀ ਮੈਂ ਮੈਂ ਕਿਹਾ ਸੀ ਵੀ ਪੰਜਾਬ ਦਾ ਸਾਡਾ ਜਿਹੜਾ ਸੁਨਹਿਰੀ ਸਾਡਾ ਵਿਰਸਾ ਹੈ ਉਸ ਵਿਰਸੇ ਨੂੰ ਸੰਭਾਲ ਲਓ ਜੇ ਨਹੀਂ ਸੰਭਾਲੋਗੇ ਤਾਂ ਉਸ ਵਿਰਸੇ ਦਾ ਇੰਤਕਾਲ ਕੋਈ ਆਪਣੇ ਨਾਮ ਚੜਾ ਲੂਗਾ ਜਿਹੜੇ ਆ ਲੋਕਾਂ ਨੇ ਜਿਤਾ ਕੇ ਭੇਜਦੇ ਸਾਬ ਜੇ ਤੁਸੀਂ ਉਹ ਚਾਹਦੇ ਹੋ ਜੇ ਆਈ ਨਹੀਂ ਕਿਸੇ ਦੇ ਸਮਝ ਆਈ ਵੀ ਸੁਨੀਲ ਜਾਖੜ ਉਹਨਾਂ ਨਾਲ ਸਮਝੋਤਾ ਸੁਨੀਲ ਤਾਂ ਇੱਕ ਪੰਜਾਬੀ ਦੇ ਤੌਰ ਤੇ ਬੋਲ ਰਿਹਾ ਸੀਗਾ ਸਾਬ ਉੱਥੇ ਇੱਕ ਪਰਦਾ ਇੱਕ ਮੈਂ ਪ੍ਰਧਾਨ ਦੇ ਤੌਰ ਤੇ ਬੋਲੂਗਾ ਸਭ ਪਹਿਲਾਂ ਆਪਣੇ ਪੈਰਾਂ ਤੇ ਖੋਣ ਤੁਹਾਡੀ ਦੁਕਾਨ ਪੱਲੇ ਨਹੀਂ ਥੇਲਾ ਕਰਦੀ ਮੇਲਾ ਮੈਨਾ ਤੁਸੀਂ ਜਾ ਕੇ ਆ ਕੇ ਨੇਗੋਸ਼ੀਏਸ਼ਨ ਤੁਹਾਨੂੰ ਬਿਠਾਊਗਾ ਕੌਣ ਸਾਬ ਦੇਖੋ ਸਿੰਪਲ ਗੱਲ ਹੈ ਰਾਜਨੀਤੀ ਵਿੱਚ ਜਦੋਂ ਕੋਈ ਆਪਸ ਵਿੱਚ ਬੈਠ ਕੇ ਗੱਲ ਹੋ ਗਈ ਤੇ ਸਿੰਪਲ ਇੱਕ ਇੰਗਲਿਸ਼ ਜਿਹਾ ਜਿਹੜਾ ਫਰੇਜ਼ ਮੈਂ ਤੁਹਾਨੂੰ ਦੱਸ ਦੇਣਾ ਵਾਟ ਡੂ ਯੂ ਬਰਿੰਗ ਟੂ ਦਾ ਟੇਬਲ ਇੱਥੇ ਦੱਸੋ ਵਾਟ ਡੂ ਯੂ ਹੈਵ ਟੂ ਆਫਰ ਤੁਹਾਡੇ ਕੋਲ ਹੈ ਕੀ ਪੱਲੇ ਸਭ ਹੋਈ ਸੁਨੀਤ ਛੱਡੀ ਗੱਲ ਕੇ ਤੁਸੀਂ ਅੱਜ ਤੋਂ 1.5 ਸਾਲ ਦੀ ਗੱਲ ਕਰੀ ਜਾਂ ਨਾ ਸਵੇਰ ਦੀ ਗੱਲ ਕਰੋ ਤੁਸੀਂ ਗੱਲ ਸਵੇਰ ਦੀ ਕਰੋ ਮੈਂ ਤੁਹਾਨੂੰ ਅੱਜ ਦੀ ਗੱਲ ਦੱਸ ਰਿਹਾ ਵੀ ਈਵਨ ਅੱਜ 47 ਤੱਕ ਨਾ ਲੈ ਕੇ ਚੱਲ ਰਹੇ ਹਾਂ ਬਸ ਵਿਜ਼ਨ ਅਸੀਂ ਤਾਂ ਤੁਸਤਾ ਐਸ ਵਿਜ਼ਨ ਲੈ ਕੇ ਚੱਲ ਰਹੇ ਹਾਂ ਮੇਰਾ ਕਹਿਣਾ ਹੈ ਅੱਜ ਹੋ ਜੇ 27 ਚ ਹੋਵੇ 28 ਚ ਹੋਵੇ ਜਿਸ ਦਿਨ ਵੀ ਕੋਈ ਕਿਸੇ ਨਾਲ ਵੀ ਡਾਇਲੌਗ ਹੋਊਗਾ ਡਾਇਲੌਗ will be on a principle of what do you bring to the table ਤੁਹਾਡੇ ਪਹਿਲੇ ਕੀ ਹੈ ਦੱਸੋ ਉਹਦੇ ਬਾਕੀ ਗੱਲ ਕਰੂ ਠੀਕ ਰਹੇ ਹੋ ਕਿ ਕਿਹੜਾ ਕਾਲੀ ਦਾ ਪੰਜਾਬ ਦੇ ਵਿੱਚ ਵੱਡਾ ਹੋਵੇਗਾ ਉਹ ਉਦੀ ਅੜੀਕ ਦੇ ਵਿੱਚ ਹੈ ਬੀਜੇਪੀ ਕੋਈ ਬੀਜੇਪੀ ਕਿਸੇ ਨੂੰ ਨੋਬਡੀ ਵੇਟਸ ਫॉर ਨੋਬਡੀ ਸਾਡਾ ਦਾ ਟਿਚ 117 ਹੈ 117 ਵਜੇ ਚੱਲਿਆ ਅੱਜ ਤੇ ਨਿਕਲੇ ਸਾਰੇ 117 ਵਾਸਤੇ ਚੱਲਦੇ ਸਾਰੇ 117 ਦਾ 117 ਦਾ ਲੈ ਕੇ ਚੱਲੇ ਆ ਕੱਲ ਕੇ ਦਾ ਕੀ ਹੋਣਾ ਨਹੀਂ ਹੋਣਾ ਮੈਂ ਦੇਖੋ ਮੇਰੇ ਕੋਈ ਪਾਇਆ ਕੋ ਨਗਨੁਗ ਪਾਇਆ ਦੇਖਿਆ ਤੁਸੀਂ ਕਦੇ ਮੇਰੇ ਮੇਰੇ ਕੋਈ ਨਗਨੁਗ ਪਾਇਆ ਹੋਵੇ ਮੈਂ ਤਾਂ ਉਹ ਮਾਲਕ ਦੇ ਅੰਦਰ ਹੀ ਯਕੀਨ ਕਰਦਾ ਵੀ ਜਿਉਂਨੇ ਜੋ ਕੁਝ ਕਰਨਾ ਵਧੀਆ ਕਰੀ ਜਾਂਦਾ ਐਵੇਂ ਮੈਂ ਟੋਣੇ ਟੋਟ ਕੇ ਚੁਣ ਨਾ ਜੋਤਿਸ਼ ਜੇ ਕਰਦਾ ਤੇ ਜਿਹਨੂੰ ਕਿਤੇ ਆ ਸਮਝ ਆ ਜਾਏ ਵੀ ਕੱਲ ਕੀ ਹੋਣਾ ਹੈ ਕਿ ਨਹੀਂ ਹੋਣਾ ਉਹਦਾ ਮੈਂ ਕਹਿੰਦਾ ਮਸਕ ਮੁਸਕ ਤਾਂ ਪਿੱਛੇ ਰਹਿ ਜਾਣਗੇ ਉਹ ਤਾਂ ਬੜਾ ਕੇ ਨਿਕਲ ਜੂਗਾ ਥੈਂਕ ਯੂ ਸੋ ਮਚ ਸਪੀਕਰ